ਬਾਰਾਂ ਅਪ੍ਰੈਲ ਨੂੰ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲ ਸਕਦਾ ਹੈ, ਪਰੰਤੂ ਉਸ ਤੋਂ ਪਹਿਲਾਂ ਹੀ ਦੱਸ ਦਈਏ ਕਿ ਬਾਦਲ ਧੜੇ ਅਤੇ ਬਾਕੀ ਧੜੇ ਦੇ ਵਿੱਚ ਪੇਚ ਫਸਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਦੂਜੇ ਪਾਸੇ ਹੁਣ ਬਾਦਲ ਧੜੇ ਦੇ ਉੱਤੇ ਲਗਾਤਾਰ ਇਲਜ਼ਾਮ ਆ ਜਿਹੜੇ ਕਿ ਬਾਕੀ ਧੜੇ ਨੇ ਲਗਾਉਣੇ ਸ਼ੁਰੂ ਕਰ ਦਿੱਤੇ ਨੇ, ਤੇ ਜਿਸ ਦੇ ਤਹਿਤ ਦੱਸ ਦਈਏ ਕਿ ਉੱਥੇ ਇਹ ਕਿਹਾ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਕਿ ਅਕਾਲੀ ਦਲ ਦਾ ਪ੍ਰਧਾਨ ਬਣਾਉਣਾ ਤੈਅ ਹੈ ਤੇ ਵੱਡਾ ਦਾਅਵਾ ਠੋਕ ਦਿੱਤਾ ਹੈ। ਤੇ ਉੱਥੇ ਹੀ ਕੱਲ ਇੱਕ ਮੀਟਿੰਗ ਹੋਈ, ਦੱਸ ਦਈਏ ਕਿ ਅਕਾਲੀ ਦਲ ਦੀ ਲੀਡਰਸ਼ਿਪ ਦੀ ਜਿਹੜੀ ਕਿ ਮੀਟਿੰਗ ਹੋਈ ਤੇ ਜਿਸ ਦੇ ਵਿੱਚ ਦਲਜੀਤ ਚੀਮਾ ਦੇ ਵੱਲੋਂ ਕੁਝ ਬਿਆਨ ਦਿੱਤੇ ਗਏ, ਤੇ ਉੱਥੇ ਹੀ ਹੁਣ ਚਰਨਜੀਤ ਬਰਾੜ ਦੇ ਵੱਲੋਂ ਇਸ ਮੀਟਿੰਗ ਦੇ ਵਿੱਚ ਜੋ ਬਿਆਨ ਦਿੱਤੇ ਚੀਮਾ ਦੇ ਵੱਲੋਂ, ਉਸ ਨੂੰ ਲੈ ਕੇ ਸਵਾਲ ਚੱਕੇ ਜਾ ਰਹੇ ਨੇ, ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਪੰਥ ਇਹਨਾਂ ਨੂੰ ਕਦੇ ਵੀ ਮਾਫ ਨਹੀਂ ਕਰੇਗਾ। ਤੇ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਬਾਦਲ ਨੂੰ ਜਿਹੜਾ ਕਿ ਮੁੜ ਪ੍ਰਧਾਨ ਬਣਾਉਣ ਦੀ ਤਿਆਰੀ ਦੇ ਵਿੱਚ ਹੈ ਅਕਾਲੀ ਦਲ, ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਪੰਥ ਇਹਨਾਂ ਨੂੰ ਕਦੇ ਵੀ ਮਾਫ ਨਹੀਂ ਕਰੇਗਾ। ਤੇ ਉੱਥੇ ਹੀ ਬਰਾੜ ਦੇ ਵੱਲੋਂ ਜਿਹੜਾ ਕਿ ਬਿਆਨ ਦਿੱਤਾ ਗਿਆ ਹੈ, ਉਹਨਾਂ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਜਾਰੀ ਹੁਕਮਨਾਮਾ ਸਾਹਿਬ ਬਾਰੇ ਝੂਠ ਬੋਲਿਆ ਗਿਆ ਹੈ। ਅੱਜ ਵੀ ਜਾਰੀ ਹੁਕਮਨਾਮਾ ਜਿਹੜਾ ਕਿ ਪੰਥ ਦੀ ਰੌਸ਼ਨੀ ਦੇ ਵਿੱਚ ਪਏ ਹੋਏ ਨੇ, ਤੇ ਦੋ ਦਸੰਬਰ ਨੂੰ ਜਿਹੜਾ ਕਿ ਫਸੀਲ ਤੋਂ ਸਿੰਘ ਸਾਹਿਬਾਨ ਦੇ ਮੁਖਾਤਿਬ ਜਿਹੜੇ ਕਿ ਹੋਏ ਹਰ ਹੁਕਮ ਅੱਜ ਵੀ ਪੜ੍ਹੇ ਤੇ ਅੱਜ ਦੇਖੇ ਜਾ ਸਕਦੇ ਨੇ। ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਦੇ ਵਿੱਚ ਦੱਸੀਏ ਕਿ ਮੀਟਿੰਗ ਹੋਈ ਤੇ ਜਿਸ ਦੇ ਵਿੱਚ ਦੱਸਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਜਿਹੜੀ ਕਿ ਬਾਰਾਂ ਅਪ੍ਰੈਲ ਨੂੰ ਅੰਮ੍ਰਿਤਸਰ ਦੇ ਵਿੱਚ ਚੋਣ ਹੋਵੇਗੀ, ਤੇ ਇਸ ਨੂੰ ਲੈ ਕੇ ਗਿਆਰਾਂ ਵਜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਨਰਲ ਇਜਲਾਸ ਹੋਵੇਗਾ। ਇਸ ਨੂੰ ਲੈ ਕੇ ਬਾਕੀ ਧੜੇ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਗਏ ਨੇ, ਤੇ ਉੱਥੇ ਚਰਨਜੀਤ ਬਰਾੜ ਨੇ ਚੈਲੰਜ ਜਿਹੜਾ ਕਿ ਦਿੰਦੇ ਹੋਏ ਕਿਹਾ ਕਿ ਸਤਾਈ ਹਜ਼ਾਰ ਡੈਲੀਗੇਟਾਂ ਦੇ ਨਾਮ ਪਾਰਟੀ ਵੈਬਸਾਈਟ ਤੇ ਪਾਓ, ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਨੇ ਕਿਹਾ ਕਿ ਅੱਜ ਅਕਾਲੀ ਸੋਚ ਦੇ ਲਈ ਜਿਹੜੀ ਕਿ ਬੜੀ ਸ਼ਰਮ ਅਤੇ ਦੁੱਖ ਦੀ ਗੱਲ ਹੈ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਭ ਤੋਂ ਝੂਠੇ ਪੰਥਕ ਦੇ ਭਗੌੜੇ ਮਕਾਰ ਆਦਮੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਔਰ ਸਭ ਤੋਂ ਝੂਠਾ ਮੈਂ ਕਿਉਂ ਕਹਿ ਰਿਹਾ ਔਰ ਮਕਾਰ ਕਿਉਂ ਕਹਿ ਰਿਹਾ ਕਿ ਜਿਹਨੂੰ ਪਤਾ ਹੋਵੇ ਕਿ ਮੇਰੀ ਗਲਤੀ ਹੈ ਤੇ ਫਿਰ ਵੀ ਝੂਠ ਬੋਲੇ। ਸਭ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਾਂ ਕਿ ਉਹਨਾਂ ਨੇ ਝੂਠ ਬੋਲਿਆ ਕਿ ਨਿਗਰਾਨ ਕਮੇਟੀ ਸੀ, ਕਿਤੇ ਵੀ ਜਿਹੜਾ ਹੈਗਾ ਭਰਤੀ ਨਹੀਂ ਨਹੀਂ ਲਿਖਿਆ। ਮੈਂ ਸੰਗਤ ਨੂੰ ਬੇਨਤੀ ਕਰੂੰਗਾ ਕਿ ਇੱਕ ਮਿੰਟ ਕੱਢ ਕੇ ਇਹ ਸੁਣ ਲਿਓ ਜਥੇਦਾਰ ਸਾਹਿਬਾਨ ਨੇ ਕੀ ਕਿਹਾ, ਉਹ ਵੀਡੀਓ ਵੀ ਲਾਵਾਂਗੇ, ਪਰ ਜੋ ਮੈਂ ਲਿਖਿਆ ਉਹ ਮੈਂ ਪੜ੍ਹ ਦਿਆਂ। ਸ਼੍ਰੋਮਣੀ ਅਕਾਲੀ ਦਲ ਦੀ ਇਹ ਲੀਡਰਸ਼ਿਪ ਆਪਣੇ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਇਹ ਵਿੱਚ ਸੀ ਮਹਾ ਜਿਹੜੇ ਮਹਾਰਥੀ ਹੈ ਨਾ, ਇਹ ਅਧਿਕਾਰ ਗਵਾਏ ਵਾਲੇ ਦੇ ਵਿੱਚ ਸੀਗੇ। ਇਸ ਲਈ ਪੰਜ ਸਿੰਘ ਸਾਹਿਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ।
ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ, ਭਰਤੀ ਬੋਗਸ ਨਾ ਹੋਵੇ, ਆਧਾਰ ਕਾਰਡ ਦੀ ਕਾਪੀ ਦੇ ਨਾਲ ਫੇਰ ਮੈਂਬਰ ਬਣਾਏ ਜਾਣ, ਤੇ ਛੇ ਮਹੀਨੇ ਦੇ ਵਿੱਚ ਭਰਤੀ ਕਰਕੇ ਤੇ ਮੈਂਬਰ ਬਣਾਉਣੇ ਸੀ। ਤੇ ਜਿਹੜੇ ਸੱਤ ਮੈਂਬਰ ਸੀ, ਹਰਜਿੰਦਰ ਸਿੰਘ ਧਾਮੀ ਸਾਹਿਬ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਰਪਾਲ ਸਿੰਘ ਬਡੂੰਗਰ ਸਾਹਿਬ ਜਿਹੜੇ ਸਾਬਕਾ ਪ੍ਰਧਾਨ ਸੀ, ਜਿਹੜੇ ਦੋਨੋਂ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਅਸਤੀਫਾ ਦੇ ਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਤਲਾਂਜਲੀ ਦੇ ਕੇ ਚਲੇ ਗਏ। ਜਿਹੜੇ ਬਾਰ-ਬਾਰ ਕਹਿੰਦੇ ਆ ਨਾ ਪੰਜ ਮੈਂਬਰੀ ਕਮੇਟੀ ਕਿੱਥੋਂ ਆ ਗਈ, ਇਹ ਪੰਜਾਂ ਦੇ ਸੱਤਾਂ ਦੇ ਵਿੱਚੋਂ ਦੋ ਭਗੌੜੇ ਹੋ ਗਏ ਪੰਥ ਤੋਂ, ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭਗੌੜੇ ਹੋ ਗਏ। ਤੇ ਉਹ ਪੰਜਾਂ ਦੇ ਵਿੱਚ ਅਗਲੇ ਜਿਹੜੇ ਤੀਜਾ ਨਾਂ ਆਉਂਦਾ ਸੀਗਾ ਸਰਦਾਰ ਇਕਬਾਲ ਸਿੰਘ ਝੁੰਦਾ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ, ਸਰਦਾਰ ਮਨਪ੍ਰੀਤ ਸਿੰਘ ਯਾਲੀ, ਸਰਦਾਰ ਸੰਤਾ ਸਿੰਘ ਉਮੈਦਪੁਰ ਤੇ ਬੀਬੀ ਸਤਵੰਤ ਕੌਰ। ਇਹ ਇਹ ਜਿਹੜਾ ਹੈਗਾ ਇਹ ਮੈਂ ਨਾਲ ਹੁਕਮਨਾਮਾ ਵੀ ਹੂਬਹੂ ਜਿਹੜਾ ਹੈਗਾ ਇਹ ਲਾਉਂਗਾ। ਔਰ ਮੈਂ ਝੂਠਾ ਤੇ ਮਕਾਰ ਤੇ ਪੰਥ ਦਾ ਭਗੌੜਾ ਇਸ ਆਦਮੀ ਨੂੰ ਕਿਉਂ ਕਿਹਾ, ਡਾਕਟਰ ਚੀਮਾ ਨੂੰ? ਕਿਉਂਕਿ ਅਗਲਾ ਜਿਹੜੀ ਲਾਈਨ ਆ ਉਹ ਇਸੇ ਤੇ ਲਾਗੂ ਹੁੰਦੀ ਸੀ। ਵਰਕਿੰਗ ਕਮੇਟੀ ਨੂੰ ਆਦੇਸ਼ ਹੈ ਕਿ ਪ੍ਰਧਾਨ ਸਹਿਤ ਜਿਨ੍ਹਾਂ ਨੇ ਅਸਤੀਫੇ ਦਿੱਤੇ ਹਨ ਉਹ ਤਿੰਨ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਾਣਕਾਰੀ ਭੇਜਣ। ਤੇ ਸਭ ਤੋਂ ਪਹਿਲਾਂ ਅਸਤੀਫੇ ਦੇਣ ਵਾਲਿਆਂ ਚ ਕੌਣ ਸੀ? ਇਹ ਇਹੀ ਮੋਮੋ ਠਗਣਾ ਜਿਹਨੇ ਸਭ ਤੋਂ ਪਹਿਲਾਂ ਅਸਤੀਫਾ ਦਿੱਤਾ ਸੀ, ਡਾਕਟਰ ਚੀਮੇ ਨੇ। ਫਿਰ ਐਨ ਕੇ ਸ਼ਰਮਾ, ਫਿਰ ਐਨ ਕੇ ਜਿਹੜੇ ਝਿੰਜਰ ਸਾਹਿਬ ਤੇ ਨਾਲ ਬੈਠੇ ਜਿਹੜੇ ਦੋਨੋਂ ਸੀਗੇ ਰਾਜੂ ਖੰਨਾ ਜੀ ਤੇ ਜਿਹੜੇ ਹੈਗੇ ਆ ਕਲੇਰ ਸਾਹਿਬ, ਤੇ ਹੋਰ ਵੀ ਕਈ ਲੀਡਰ ਸੀਗੇ। ਇਹ ਇਹ ਦੂਜਾ ਹੁਕਮਨਾਮਾ ਇਹ ਇਹ ਇਹਦੀ ਉਲੰਘਣਾ ਕੀਤੀ ਹੈ। ਸਭ ਤੋਂ ਪਹਿਲਾਂ ਇਸੇ ਨੇ ਆਪਣਾ ਅਸਤੀਫਾ ਨਾ ਮਨਜ਼ੂਰ ਕਰਨ ਕਰਕੇ ਭਰਤੀ ਦਾ ਕੰਮ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਉਲਟ ਜਾ ਕੇ ਕੀਤਾ। ਇਸ ਕਰਕੇ ਲੋਕਾਂ ਨੂੰ ਚੀਮਾ ਸਾਹਿਬ ਗੁੰਮਰਾਹ ਨਾ ਕਰੋ। ਆਉਣ ਵਾਲਾ ਸਮਾਂ ਦੱਸੂਗਾ ਕਿ ਤੁਸੀਂ ਪੰਥ ਦੇ ਭਗੌੜੇ ਹੋ ਕੇ ਹੁਕਮਨਾਮੇ ਦੇ ਖਿਲਾਫ ਜਾ ਕੇ ਤੁਹਾਡੇ ਧਰਤੀ ਤੇ ਕੋਈ ਪੈਰ ਲੱਗਣ ਦੇਊਗਾ ਕਿ ਨਹੀਂ ਦੇਊਗਾ। ਇਹ ਸਤਾਈ ਲੱਖ ਤੁਸੀਂ ਭਰਤੀ ਕਹੀ ਹੈ, ਮੈਂ ਤੁਹਾਨੂੰ ਚੈਲੰਜ ਕਰਦਾ ਅੱਜ, ਔਰ ਤੁਹਾਡੇ ਪਾਰਟੀ ਦੇ ਆਕਾ ਨੂੰ ਵੀ ਮੈਂ ਚੈਲੰਜ ਕਰਦਾ ਕਿ ਸਤਾਈ ਹਜ਼ਾਰ ਡੈਲੀਗੇਟ ਤੁਸੀਂ ਸਾਰੇ ਪੰਜਾਬ ਚੋਂ ਬਣਾਇਆ, ਦੱਸਿਆ ਸਤਾਈ ਹਜ਼ਾਰ ਡੈਲੀਗੇਟ, ਸਤਾਈ ਲੱਖ ਦੀ ਭਰਤੀ ਦਾ ਸਤਾਈ ਹਜ਼ਾਰ ਬਣਦਾ ਹੈ। ਕੱਲ ਤੱਕ ਆਪਣੀ ਪਾਰਟੀ ਦੀ ਵੈਬਸਾਈਟ ਤੇ ਨਾਮ ਪਾਓ, ਤੁਹਾਨੂੰ ਪਤਾ ਲੱਗੇ ਕਿ ਤੁਹਾਡੇ ਨਾਲ ਕੌਣ ਹੈ ਕਿ ਨਹੀਂ ਨਾਲ ਕੌਣ ਹੈ। ਸਾਰੇ ਪੰਜਾਬ ਚੋਂ ਪੰਜ ਛੇ ਹਜ਼ਾਰ ਸੱਤ ਹਜ਼ਾਰ ਬੰਦਾ ਨਹੀਂ ਤੁਸੀਂ ਜ਼ਿਲ੍ਹਿਆਂ ਦੀਆਂ ਮੀਟਿੰਗਾਂ 'ਚ ਇਕੱਠਾ ਕਰ ਸਕੇ ਤੇ ਤੁਸੀਂ ਸ਼ੋਅ ਕਰਦੇ ਹੋ ਵੀ ਸਤਾਈ ਹਜ਼ਾਰ ਡੈਲੀਗੇਟ ਹੈ ਸਾਡਾ। ਇੱਥੇ ਹੀ ਬਸ ਨਹੀਂ, ਜਿਹੜਾ ਸਟੇਟ ਦੇ ਡੈਲੀਗੇਟ ਬਣਾਏ ਆ, ਕਿਰਪਾ ਕਰਕੇ ਉਹਦੀ ਲਿਸਟ ਅੱਜ ਹੀ ਮੀਡੀਆ ਨੂੰ ਜਾਰੀ ਕਰੋ ਤਾਂ ਕਿ ਲੋਕਾਂ ਨੂੰ ਪਤਾ ਤਾਂ ਹੋਵੇ ਕੌਣ ਲੋਕ ਆ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭਗੌੜੇ ਹੋ ਕੇ ਤੇ ਕਿਸੇ ਭਗੌੜੇ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਆ। ਇਸ ਕਰਕੇ ਮੈਂ ਬੇਨਤੀ ਕਰਾਂ, ਇਹ ਲੋਕ ਝੂਠ ਬੋਲਦੇ ਆ, ਹੁਕਮਨਾਮੇ ਦੀਆਂ ਧੱਜੀਆਂ ਉਡਾ ਰਹੇ ਆ। ਔਰ ਖਾਸ ਕਰਕੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਪ੍ਰਧਾਨ ਸਾਹਿਬ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਹੁਕਮਨਾਮੇ ਦੀ ਪੂਰਤੀ ਕਰਨ ਦੀ, ਕਿਤੇ ਗਵਾਹ ਨਾ ਬਣ ਜਾਓ ਜਾ ਕੇ ਹੁਣ ਕਿਤੇ ਉਸੇ ਚੋਣ ਦੇ ਵਿੱਚ ਹਿੱਸੇਦਾਰ ਵੀ ਬਣ ਜਾਓ। ਇਸ ਕਰਕੇ ਪੰਥ ਆਪੇ ਫੈਸਲਾ ਕਰ ਲੂਗਾ, ਸਮਾਂ ਲੱਗੂਗਾ, ਪਰ ਇਹ ਹੁਕਮਨਾਮੇ ਦੇ ਭਗੌੜੇ ਲੋਕਾਂ ਨੂੰ ਪੰਜਾਬ ਦੇ ਲੋਕ, ਖਾਸ ਕਰਕੇ ਜਿਹੜੇ ਸਿੱਖ ਹੈ।